ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ ਖਾਦੀ ਦੇ ਪੀਸਾਂ ਦੀ। ਸਟੱਫ ਰਹੂਗਾ ਬਿਲਕੁਲ ਸੌਫਟ ਵਾਲਾ, ਤੁਸੀਂ ਉਹਨੂੰ ਗਰਮੀ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਉਹਦੇ ਉੱਪਰ ਤੁਸੀਂ ਵਰਕ ਕਰੋ, ਹੈਂਡ ਵਰਕ ਕਰੋ, ਠੀਕ ਹੈ ਜੀ, ਜਿੱਦਾਂ ਦਾ ਮਰਜ਼ੀ ਤੁਸੀਂ ਆਪਣਾ ਸੂਟ ਰੈਡੀ ਕਰ ਸਕਦੇ ਹੋ ਜੀ। ਜਿਹੜੀ ਕੱਟ ਰਹੂਗੀ ਪੰਜ ਤੋਂ ਲੈ ਕੇ ਸਾਢੇ ਪੰਜ ਤੱਕ ਦੀ ਰਹਿਣ ਵਾਲੀ ਹੈ ਤੇ ਆਫਰ ਦੇ ਵਿੱਚ ਵੀ ਪੀਸ ਰਹਿਣ ਵਾਲੇ ਆ। ਜਿਹੜੇ ਅਸੀਂ ਪੀਸ ਪਹਿਲਾਂ ਲੈ ਕੇ ਆਏ ਸੀ ਸਕੈਨ ਬੇਸ ਦੇ ਵਿੱਚ, ਉਹ ਵਾਲੇ ਪੀਸ ਤੁਹਾਨੂੰ ਆਫਰ ਦੇ ਵਿੱਚ ਮਿਲਣਗੇ, ਠੀਕ ਹੈ ਜੀ। ਉਹ ਵਾਲੇ ਜਿਹੜੇ ਪੀਸ ਰਹਿਣਗੇ, ਜੇਕਰ ਤੁਸੀਂ ਪੰਜ ਸੂਟ ਬਾਏ ਕਰ ਰਹੇ ਹੋ, ਠੀਕ ਹੈ ਜੀ, ਤਾਂ ਉਹ ਤੁਹਾਨੂੰ ਮਿਲਣਗੇ ਜੀ ਖਾਦੀ ਦੇ ਵਿੱਚ। ਜਿਹੜੇ ਤੁਸੀਂ ਪੰਜ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ ਪੰਜ ਸੌ ਦੇ ਪੰਜ ਸੂਟ ਪੈਣ ਵਾਲੇ ਆ, ਠੀਕ ਹੈ ਜੀ। ਜੇਕਰ ਤੁਸੀਂ ਇੱਕ ਸੂਟ ਲੈ ਰਹੇ ਹੋ ਤੁਹਾਨੂੰ ਡੇਢ ਸੌ ਦਾ ਪੈਣ ਵਾਲਾ। ਜਿਹੜੇ ਆਹ ਵਾਲੀ ਕੱਟ ਰਹਿਣ ਵਾਲੀ ਪੀਸਾਂ ਦੀ, ਇਹ ਰਹਿਣ ਵਾਲੀ ਸਾਢੇ ਪੰਜ ਮੀਟਰ ਦੀ ਕੱਟ। ਇਹ ਵਾਲੇ ਤੁਹਾਨੂੰ ਪੀਸ ਪੈਣ ਵਾਲੇ ਆ ਜੀ ਢਾਈ ਸੌ ਦਾ ਪੀਸ ਪਊਗਾ ਜੀ, ਸਾਢੇ ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹਨਾਂ ਸੂਟਾਂ ਵਿੱਚ ਜਿਹੜੇ ਰੈਡੀ ਹੋਏ ਆ ਸੂਟ ਤੁਹਾਨੂੰ ਦਿਖਾਉਣ ਲੱਗੇ ਆ, ਦੇਖੋ ਜੀ, ਸੇਮ ਸਟੱਫ ਤੇ ਵਾਲੇ ਸੂਟ ਰੈਡੀ ਹੋਏ ਆ। ਬੜਾ ਪਿਆਰਾ ਜਿਹਾ ਵਰਕ ਹੋਇਆ ਜੀ, ਨੈਕ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ, ਨੈਕ ਵਰਕ ਹੋਇਆ, ਨੀਚੇ ਦੋ ਪੈਨਲਸ ਜਾ ਰਹੇ ਆ, ਠੀਕ ਹੈ। ਇਦਾਂ ਦੇ ਸੂਟ ਤੁਸੀਂ ਵੀ ਇਹ ਵਾਲੇ ਪੀਸ ਸਾਡੇ ਕੋਲੋਂ ਸਿਰਫ ਲਓ ਢਾਈ ਸੌ ਦੇ ਵਿੱਚ। ਦੇਖੋ ਢਾਈ ਸੌ ਦੇ ਵਿੱਚ ਤੁਸੀਂ ਜਿੱਦਾਂ ਦਾ ਮਰਜ਼ੀ ਸੋਹਣਾ ਵਰਕ ਕਰਵਾ ਸਕਦੇ ਹੋ ਸਾਡੇ ਕੋਲੋਂ ਪੀਸ ਬਾਈ ਕਰਕੇ। ਇਹ ਵਾਲਾ ਦੇਖੋ ਜੀ, ਇਹ ਵੀ ਖਾਦੀ ਦੇ ਵਿੱਚ ਬਣਿਆ ਹੋਇਆ ਪੀਸ ਹੈ, ਵਰਕ ਦੇਖੋ ਘੇਰੇ ਤੇ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਜੀ, ਠੀਕ ਹੈ ਜੀ। ਐਦਾਂ ਹੀ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ। ਇੱਕ ਹੋਰ ਪੀਸ ਆ ਸਾਡੇ ਕੋਲ ਲੈਮਨ ਕਲਰ ਦੇ ਵਿੱਚ, ਦੇਖੋ ਜੀ, ਇਹ ਵੀ ਬੜਾ ਸੋਹਣਾ ਜਿਹਾ ਸੂਟ ਰੈਡੀ ਹੋਇਆ ਲੈਮਨ ਕਲਰ ਦੇ ਵਿੱਚ। ਤੁਸੀਂ ਵੀ ਐਦਾਂ ਦੇ ਸੂਟ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਇਹ ਵਾਲੇ ਜਿਹੜੇ ਪੀਸ ਰਹਿਣਗੇ ਖਾਦੀ ਦੇ ਵਿੱਚ ਰਹਿਣਗੇ ਜੀ, ਇਹਨਾਂ ਤੇ ਉਹੀ ਆਫਰ ਚੱਲ ਰਹੀ ਹੈ, ਠੀਕ ਹੈ। ਪੰਜ ਸੂਟ ਲਓਗੇ ਪੰਜ ਸੌ ਦੇ ਤੁਹਾਨੂੰ। ਵਾਲਾ ਸਟਾਫ ਹੈ, ਗਰਮੀ ਦੇ ਵਿੱਚ ਆਰਾਮ ਨਾਲ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ, ਕੱਲੀ ਸ਼ਰਟ ਤੇ ਲਾਈਨਿੰਗ ਯੂਜ਼ ਕਰ ਸਕਦੇ ਹੋ ਜੀ, ਠੀਕ ਹੈ। ਸਾਡੇ ਕੋਲੇ ਇਹ ਵਾਲੇ ਪੀਸ ਵੀ ਹੈਗੇ ਆ, ਆਫ ਵਾਈਟ ਦੇ ਵਿੱਚ ਰਹਿਣ ਵਾਲੇ ਆ। ਇਹਨਾਂ ਦੀ ਜਿਹੜੀ ਕੱਟ ਰਹੂਗੀ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ ਦੀ ਕੱਟ ਰਹਿਣ ਵਾਲੀ ਇਹਨਾਂ ਪੀਸਾਂ ਦੀ। ਇਹ ਵਾਲਾ ਪੀਸ ਤੁਹਾਨੂੰ ਮਿਲੂਗਾ ਸਿਰਫ ਸੌ ਦੇ ਵਿੱਚ ਹੀ। ਸੌ ਦੇ ਵਿੱਚ ਤੁਸੀਂ ਸਾਡੇ ਕੋਲੋਂ ਪੰਜ, ਜੇਕਰ ਤੁਸੀਂ ਪੰਜ ਸੂਟ ਲੈਣੇ ਤਾਂ ਤੁਹਾਨੂੰ ਸੌ ਦਾ ਪੈਣ ਵਾਲਾ ਜੀ ਇਹ ਵਾਲਾ, ਜੇਕਰ ਇੱਕ ਲੈਣਾ ਤਾਂ ਡੇਢ ਸੌ ਦਾ ਪਊਗਾ ਜੀ, ਠੀਕ ਹੈ ਜੀ। ਇਹ ਵਾਲੇ ਪੀਸ ਦੀ ਉਹੀ ਆਫਰ ਰਹਿਣ ਵਾਲੀ ਹੈ। ਤੇ ਇਹ ਵਾਲੇ ਜਿਹੜੀ ਪੀਸਾਂ ਦੀ ਕੱਟ ਰਹੂਗੀ, ਇਹ ਕੱਟ ਰਹਿਣ ਵਾਲੀ ਹੈ ਵੱਡੀ, ਸਾਢੇ ਪੰਜ ਦੀ ਕੱਟ ਰਹਿਣ ਵਾਲੀ ਹੈ ਜੀ, ਸਾਢੇ ਪੰਜ ਦੀ ਕੱਟ ਰਹਿਣ ਵਾਲੀ ਇਹਨਾਂ ਪੀਸਾਂ ਦੀ, ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ ਇਸ ਪੀਸ ਦਾ ਢਾਈ ਸੌ, ਕਿਉਂਕਿ ਬਿਲਕੁਲ ਸੌਫਟ ਵਾਲਾ ਖਾਦੀ ਹੈ ਜੀ, ਬਿਲਕੁਲ ਸੌਫਟ ਵਾਲਾ, ਠੀਕ ਹੈ। ਤੁਹਾਨੂੰ ਪੀਸ ਅਸੀਂ ਹਾਂਜੀ ਤੁਹਾਨੂੰ ਕਲਰ ਚੈੱਕ ਕਰਵਾ ਦਿੰਦੇ ਆ ਜੀ। ਕੱਟ ਰਹਿਣ ਵਾਲੀ ਹੈ ਸਾਢੇ ਪੰਜ ਦੀ ਪੀਸਾਂ ਦੀ ਤੇ ਬਿਲਕੁਲ ਸੌਫਟ ਸਟਾਫ ਆ, ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲੇ ਆ। ਦੋ ਪੀਸ ਚੈੱਕ ਕਰੋ ਜੀ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ, ਬਿਲਕੁਲ ਸੌਫਟ ਸਟਾਫ ਰਹਿਣ ਵਾਲਾ ਜੀ, ਠੀਕ ਹੈ ਜੀ। ਚੈੱਕ ਕਰੀ ਚਲੋ, ਖਾਦੀ ਸਿਲਕ ਰਹਿਣ ਵਾਲੀ ਹੈ, ਬਹੁਤ ਹੀ ਪਿਆਰਾ ਪੀਸ, ਬਿਲਕੁਲ ਸੌਫਟ ਸਟਾਫ ਰਹੂਗਾ ਜੀ। ਇਹ ਕੋਈ ਚੁਭਣ ਵਾਲਾ ਸਟਾਫ ਨਹੀਂ, ਤੁਹਾਡੇ ਪਾਇਆ ਚੁਭੂਗਾ ਜੀ। ਸਾਢੇ ਪੰਜ ਦੀ ਰਹਿਣ ਵਾਲੀ ਕੱਟ ਤੇ ਪ੍ਰਾਈਸ ਰਹਿਣ ਵਾਲਾ ਢਾਈ ਸੌ। ਇਹ ਦੇਖੋ ਰਾਇਲ ਬਲੂ ਕਲਰ ਹੈ ਜੀ, ਰਾਇਲ ਬਲੂ ਕਲਰ ਹੈ, ਦੇਖ ਸਕਦੇ ਹੋ, ਚੈੱਕ ਕਰੀ ਚਲੋ, ਜਿਹੜਾ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵਾਲਾ ਕਲਰ ਦੇਖੋ ਜੀ, ਇਹ ਗ੍ਰੀਨ ਗ੍ਰੀਨ ਜਿਹਾ ਕਲਰ ਹੈ ਜੀ, ਮੋਰ ਪੰਖੀਆ ਵੀ ਕਲਰ ਕਹਿ ਸਕਦੇ ਹਾਂ ਆਪਾਂ ਇਹਨਾਂ ਨੂੰ। ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਚੈੱਕ ਕਰੋ।
ਸਾਢੇ ਪੰਜ ਦੀ ਰਹੂਗੀ ਅੱਜ ਕੱਟ ਤੇ ਪੀਸ ਪਊਗਾ ਤੁਹਾਨੂੰ ਢਾਈ ਸੌ ਦੇ ਵਿੱਚ। ਬਿਲਕੁਲ ਸੌਫਟ ਸਟਾਫ ਹੈ, ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ ਜੀ ਤੁਸੀਂ ਇਹਨੂੰ, ਚੁਭਣ ਵਾਲਾ ਸਟਾਫ ਨਹੀਂ ਹੈ ਜੀ ਇਹ। ਚੈੱਕ ਕਰੋ ਜੀ, ਦੋ ਦੋ ਕਲਰ ਵੀ ਅਵੇਲੇਬਲ ਹੈ ਸੇਮ ਸਾਡੇ ਕੋਲੇ। ਇਹ ਪੀਚ ਕਲਰ ਹੈ, ਦੇਖੋ ਜੀ ਇਹਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਪੀਸ ਦੀ ਬਣੀ ਹੋਈ। ਠੀਕ ਹੈ, ਬਿਲਕੁਲ ਸੌਫਟ ਸਟਾਫ ਹੈ, ਹੈਂਡ ਵਰਕ ਕਰਵਾਓ ਜਾਂ ਤੁਸੀਂ ਥ੍ਰੈਡ ਵਰਕ ਕਰਾਓ, ਜਿੱਦਾਂ ਦਾ ਮਰਜ਼ੀ ਤੁਸੀਂ ਰੈਡੀ ਕਰ ਸਕਦੇ ਹੋ। ਕੱਟ ਵੀ ਤੁਹਾਨੂੰ ਸਾਢੇ ਪੰਜ ਦੀ ਮਿਲਣ ਵਾਲੀ ਹੈ। ਇਹ ਬਲੂ ਕਲਰ ਦੇ ਵਿੱਚ ਰਹੂਗਾ, ਚੈੱਕ ਕਰੋ, ਬਲੂ ਕਲਰ ਦੇ ਵਿੱਚ ਰਹੂਗਾ ਜੀ। ਇਹ ਰਹੂਗਾ ਜੀ ਪਿਸਤਾ ਕਲਰ ਵਿੱਚ। ਚੈੱਕ ਕਰੋ ਜੀ, ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਇਹਦੀ ਪੀਸ ਦੀ। ਬਿਲਕੁਲ ਸੌਫਟ ਸਟਾਫ ਰਹੂਗਾ ਜੀ ਇਹ, ਕੋਈ ਚੁਭਣ ਵਾਲਾ ਸਟਾਫ ਨਹੀਂ ਹੈਗਾ। ਪ੍ਰਾਈਸ ਰਹੂਗੀ ਢਾਈ ਸੌ ਰੁਪਏ, ਸਾਢੇ ਪੰਜ ਦੀ ਕੱਟ ਰਹਿਣ ਵਾਲੀ ਹੈ। ਰੈੱਡ ਕਲਰ ਦੇ ਵਿੱਚ ਮਿਲਣ ਵਾਲਾ ਜੀ, ਚੈੱਕ ਕਰੋ। ਠੀਕ ਹੈ ਜੀ, ਇਹ ਵਾਲਾ ਮਿਲੂਗਾ ਬਿਸਕਟੀ ਕਲਰ ਦੇ ਵਿੱਚ, ਬੜਾ ਪਿਆਰਾ ਜਿਹਾ ਕਲਰ ਰਹੂਗਾ ਜੀ ਇਹ। ਬਹੁਤ ਸੋਹਣਾ ਵਰਕ ਹੁੰਦਾ ਜੀ ਇਹਨਾਂ ਪੀਸਾਂ ਦੇ ਉੱਪਰ, ਬਹੁਤ ਸੋਹਣਾ ਵਰਕ ਹੁੰਦਾ। ਤੁਹਾਨੂੰ ਇੱਕ ਇੱਕ ਵਰਕ ਹੋਇਆ ਪੀਸ ਵੀ ਦਿਖਾ ਸਕਦੇ ਹਾਂ ਇਹ ਵਾਲੇ ਸਟੱਫ ਦੇ ਵਿੱਚ। ਹਾਂਜੀ, ਮੋਰ ਪੰਖੀਆ ਕਲਰ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵਾਲਾ ਦੇਖੋ ਜੀ, ਇਹ ਪੀਚ ਗਾਜਰੀ ਕਲਰ ਹੈ। ਇਹ ਸੈਲਫ ਦੇ ਵਿੱਚ ਮਿਲੂਗਾ ਤੁਹਾਨੂੰ, ਸੈਲਫ ਦੇ ਵਿੱਚ ਪੈਣ ਵਾਲਾ ਪੀਸ ਹੈ ਜੀ। ਸੈਲਫ ਦੇ ਸਾਢੇ ਪੰਜ ਦੀ ਕੱਟ ਰਹੂਗੀ ਜੀ ਇਹ। ਇਹ ਵਾਲਾ ਪੀਸ ਦੇਖੋ ਜੀ, ਇਹ ਵਾਲਾ ਜਿਹੜਾ ਪੀਸ ਹੈ ਜੀ, ਇਹ ਹੈਗਾ ਲੈਮਨ ਕਲਰ। ਦੇਖੋ ਲੈਮਨ ਕਲਰ ਦੇ ਵਿੱਚ ਸਾਡੇ ਕੋਲੇ ਵਰਕ ਵੀ ਹੋਇਆ ਐਦਾਂ ਦੇ ਪੀਸ ਦੇ ਵਿੱਚ ਹੀ, ਦੇਖ ਸਕਦੇ ਹੋ ਤੁਸੀਂ, ਬੜਾ ਪਿਆਰਾ ਜਿਹਾ ਵਰਕ ਹੋਇਆ। ਐਦਾਂ ਤੁਸੀਂ ਵੀ ਵਰਕ ਕਰਵਾ ਕੇ ਐਦਾਂ ਦੇ ਸੋਹਣੇ ਜਿਹੇ ਸੂਟ ਰੈਡੀ ਕਰ ਸਕਦੇ ਹੋ। ਇਹ ਲੈਮਨ ਕਲਰ ਰਹੂਗਾ ਜੀ। ਇਹ ਵਾਲਾ ਕਲਰ ਦੇਖੋ ਜੀ, ਇਹ ਬੜਾ ਨਿਊ ਜਿਹੀ ਟੋਨ ਦੇ ਵਿੱਚ ਕਲਰ ਰਹੂਗਾ, ਬੜਾ ਪਿਆਰਾ ਜਿਹਾ। ਇਹਨੂੰ ਅਸੀਂ ਗ੍ਰੀਨ ਵੀ ਨਹੀਂ ਕਹਿ ਸਕਦੇ, ਨਿਊ ਟੋਨ ਦੇ ਵਿੱਚ ਕਲਰ ਹੈ। ਦੇਖ ਸਕਦੇ ਹੋ ਇਹਦੇ ਸਟੱਫ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਬਣੀ ਹੋਈ ਸੈਲਫ ਦੇ ਵਿੱਚ। ਬਿਲਕੁਲ ਸੌਫਟ ਸਟੱਫ ਹੈ ਜੀ, ਕੋਈ ਚੁਭਣ ਵਾਲਾ ਨਹੀਂ ਹੈਗਾ ਇਹ। ਇਹ ਵਾਲਾ ਕਲਰ ਦੇਖੋ ਜੀ, ਇਹ ਸਕਿਨ ਬੇਸ ਦੇ ਵਿੱਚ ਬਿਸਕਟੀ ਕਲਰ ਹੈ ਜੀ, ਬੜਾ ਪਿਆਰਾ ਜਿਹਾ। ਇਹਦੀ ਵੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਡਿਜ਼ਾਈਨਿੰਗ ਬਣੀ ਹੋਈ ਹੈ ਪੀਸ ਦੀ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਵਾਲੇ ਫੇਰ ਰਹਿਣ ਵਾਲਾ ਮੋਰ ਪੰਖੀਆ ਕਲਰ, ਇਹ ਵੀ ਬੜਾ ਪਿਆਰਾ ਜਿਹਾ ਤੇ ਵਰਕ ਬਹੁਤ ਪਿਆਰਾ ਹੁੰਦਾ ਜੀ ਇਹ ਵਾਲੇ ਕਲਰ ਤੇ, ਬਹੁਤ ਸੋਹਣਾ ਵਰਕ ਹੁੰਦਾ ਮੋਰ ਪੰਖੀਆ ਕਲਰ ਤੇ। ਇਹ ਮਿਲੂਗਾ ਤੁਹਾਨੂੰ ਗਾਜਰੀ ਕਲਰ ਦੇ ਵਿੱਚ, ਪਿੰਕ ਗਾਜਰੀ ਕਲਰ, ਇਹ ਵੀ ਸੈਲਫ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ, ਦੇਖ ਸਕਦੇ ਹੋ ਤੁਸੀਂ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ ਪੀਸ ਹੈ। ਬਿਲਕੁਲ ਸੌਫਟ ਸਟੱਫ ਹੈ ਜੀ ਇਹ, ਕੋਈ ਹਾਰਡ ਸਟੱਫ ਨਹੀਂ ਹੈਗਾ। ਇਹ ਵਾਲਾ ਬਿਸਕਿਟੀ ਕਲਰ ਦੇ ਵਿੱਚ ਹੈ, ਇਹ ਵੀ ਸੈਲਫ ਦੇ ਵਿੱਚ ਹੈ ਜੀ, ਤੁਹਾਨੂੰ ਐਦਾਂ ਨਜ਼ਦੀਕ ਤੋਂ ਦਿਖਾ ਸਕਦੇ ਹਾਂ, ਸੈਲਫ ਦੇ ਵਿੱਚ ਰਹਿਣ ਵਾਲੇ ਪੀਸ ਹੈ ਜੀ ਇਹ। ਠੀਕ ਹੈ ਜੀ, ਬਿਲਕੁਲ ਸੌਫਟ ਸਟੱਫ ਹੈ। ਇਹ ਸੀ ਗ੍ਰੀਨ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ, ਇਹ ਵੀ ਤੁਸੀਂ ਦੇਖ ਲਓ ਜੀ, ਸੈਲਫ ਵਾਲੀ ਡਿਜ਼ਾਈਨਿੰਗ ਦੇਖ ਸਕਦੇ ਹੋ, ਸੈਲਫ ਦੇ ਵਿੱਚ ਬਣੀ ਹੈ। ਸਾਢੇ ਪੰਜ ਦੀ ਰਹਿਣ ਵਾਲੀ ਹੈ ਕੱਟ ਸਾਰੇ ਪੀਸਾਂ ਦੀ, ਵੱਡੀ ਕੱਟ ਹੈ ਜੀ ਇਹਨਾਂ ਦੀ। ਦੋ ਦੋ ਪੀਸ ਸੇਮ ਕਲਰ ਦੇ ਅਵੇਲੇਬਲ ਹੈ, ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਸੀ ਗ੍ਰੀਨ ਜਾਂ ਪਿਸਤਾ ਦਾ ਕਲਰ ਹੈ, ਜਿਹਨੂੰ ਪਿਸਤਾ ਕਲਰ ਕਹਿ ਸਕਦੇ ਹਾਂ ਅਸੀਂ। ਇਹਦੀ ਵੀ ਡਿਜ਼ਾਈਨਿੰਗ ਦੇਖੋ ਜੀ, ਸੈਲਫ ਦੇ ਵਿੱਚ ਬਣਿਆ ਹੋਇਆ ਜੀ। ਦੇਖੋ, ਸੈਲਫ ਦੇ ਵਿੱਚ ਬਣਿਆ ਹੋਇਆ ਪੀਸ ਹੈ। ਇਹ ਵਾਲਾ ਚੈੱਕ ਕਰੋ ਜੀ, ਸੇਮ ਦੋ ਪੀਸ ਲੈ ਸਕਦੇ ਹੋ, ਇਹਨਾਂ ਉੱਪਰ ਡਿਜ਼ਾਈਨਿੰਗ ਬਹੁਤ ਪਿਆਰੀ ਹੁੰਦੀ ਹੈ ਜੀ। ਇਹ ਵਾਲਾ ਕਲਰ ਦੇਖੋ ਜੀ, ਵਾਈਨ ਕਲਰ ਦੇ ਵਿੱਚ ਆਊਗਾ, ਸਾਢੇ ਪੰਜ ਦੀ ਰਹੂਗੀ ਕੱਟ। ਦੇਖ ਸਕਦੇ ਹੋ ਤੁਸੀਂ, ਸਟਾਫ ਬੜਾ ਪਿਆਰਾ ਜਿਹਾ ਸਟਾਫ ਰਹੂਗਾ ਜੀ। ਇਹ ਦੇਖ ਸਕਦੇ ਹੋ ਤੁਸੀਂ, ਵਾਈਨ ਕਲਰ ਦੇ ਵਿੱਚ ਸਾਡੇ ਕੋਲੇ ਵਰਕ ਹੋਇਆ ਜੀ। ਐਦਾਂ ਤੁਸੀਂ ਵੀ ਬੜਾ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ ਬਣਾ ਕੇ ਇਹ ਵਾਲੇ ਪੀਸਾਂ ਨੂੰ। ਦੇਖੋ ਜੀ, ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਇਹ ਵਾਲਾ ਕਲਰ ਚੈੱਕ ਕਰੋ ਜੀ, ਸਕਿਨ ਬੇਸ ਦੇ ਵਿੱਚ ਆਊਗਾ ਜੀ। ਇਹ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ ਹੈ। ਬਿਲਕੁਲ ਸੌਫਟ ਸਟਾਫ ਹੈ ਜੀ, ਬਿਲਕੁਲ ਸੌਫਟ। ਇਹ ਫਿਰ ਮੋਰ ਪੰਖੀਆ ਕਲਰ ਆਉਣ ਵਾਲਾ ਜੀ। ਡਾਰਕ ਗ੍ਰੀਨ ਕਲਰ ਆਊਗਾ ਜੀ। ਇਹ ਵੀ ਬੜਾ ਪਿਆਰਾ ਲੱਗਦਾ ਸੂਟ ਰੈਡੀ ਹੋਇਆ ਡਾਰਕ ਗ੍ਰੀਨ ਕਲਰ ਦੇ ਵਿੱਚ। ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਬਲੂ ਨਾ ਨੂੰ ਸਕਾਈ ਬਲੂ ਕਹਿ ਸਕਦੇ ਹਾਂ, ਨਾ ਅਸੀਂ ਬਲੂ ਕਹਿ ਸਕਦੇ ਹਾਂ। ਬਹੁਤ ਸੋਹਣਾ ਕਲਰ ਹੈ ਜੀ। ਦੇਖ ਸਕਦੇ ਹੋ, ਡਿਜ਼ਾਈਨਿੰਗ ਸੈਲਫ ਦੇ ਵਿੱਚ ਬਣੀ ਹੋਈ ਹੈ ਜੀ, ਇਹਦੀ ਸੈਲਫ ਦੇ ਵਿੱਚ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਮਹਿਰੂਨ ਰੈੱਡ ਕਲਰ ਰਹੂਗਾ ਜੀ, ਇਹ ਵੀ ਸੈਲਫ ਦੇ ਵਿੱਚ ਰਹੂਗਾ, ਮਹਿਰੂਨ ਰੈੱਡ ਕਲਰ ਰਹੂਗਾ ਜੀ। ਇਹ ਸਕਿਨ ਬੇਸ ਦੇ ਵਿੱਚ ਰਹਿਣ ਵਾਲਾ, ਦੇਖ ਸਕਦੇ ਹੋ ਸੈਲਫ ਦੇ ਵਿੱਚ ਪੀਸ ਹੈ। ਨਜ਼ਦੀਕ ਤੋਂ ਦੇਖੋ ਇਹਦੀ ਡਿਜ਼ਾਈਨਿੰਗ। ਠੀਕ ਹੈ ਜੀ, ਕਈ ਵਾਰੀ ਡਾਰਕ ਕਲਰ ਦੇ ਵਿੱਚ ਇਦਾਂ ਡਿਜ਼ਾਈਨਿੰਗ ਨਹੀਂ ਦਿਖਦੀ, ਪਰ ਲਾਈਟ ਕਲਰ ਵਿੱਚ ਦਿਖਦੀ ਹੈ ਪੀਸਾਂ ਦੀ। ਇਹ ਵਾਲਾ ਦੇਖੋ ਜੀ, green colour, dark sea green ਹੈ। ਇਹਦੀ ਵੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ, ਸੈਲਫ ਦੇ ਵਿੱਚ ਬਣੀ ਹੋਈ, ਬਿਲਕੁਲ ਸੌਫਟ ਸਟਾਫ ਹੈ ਜੀ, ਬਿਲਕੁਲ ਸੌਫਟ ਵਾਲਾ। ਇਹ ਵਾਲਾ ਦੇਖੋ ਕਲਰ, ਇਹ ਵੀ ਬੜਾ ਸੋਹਣਾ ਰਾਇਲ ਬਲੂ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵਾਲਾ ਕਲਰ ਚੈੱਕ ਕਰੋ। ਇਹ ਵਾਲਾ ਚੈੱਕ ਕਰੋ ਜੀ ਕਲਰ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਲਾਈਟ ਜਿਹਾ ਮਹਿੰਦੀ ਜਿਹਾ ਕਲਰ ਹੈ ਜੀ, ਲਾਈਟ ਮਹਿੰਦੀ ਕਲਰ, ਬਹੁਤ ਪਿਆਰਾ ਪੀਸ ਹੈ। ਕਲਰ ਵੀ ਦੇਖੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹ ਮਹਿਰੂਨ ਕਲਰ ਦੇ ਵਿੱਚ ਆਊਗਾ ਜੀ, ਇਹ ਮਹਿਰੂਨ ਕਲਰ ਦੇ ਵਿੱਚ ਆ ਨਾ। ਦੇਖੋ ਜੀ, ਸੈਲਫ ਦੇ ਵਿੱਚ ਬਣੇ ਹੋਏ ਪੀਸ ਹੈ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ ਢਾਈ ਸੌ ਰੁਪਏ, ਕਿਉਂਕਿ ਇਹਦੀ ਕੱਟ ਵੱਡੀ ਹੈ ਜੀ, ਸਾਢੇ ਪੰਜ ਦੀ ਕੱਟ ਰਹਿਣ ਵਾਲੀ ਹੈ। ਤੇ ਇਹ ਵਾਲੇ ਪੀਸਾਂ ਦੀ ਜਿਹੜੀ ਕੱਟ ਰਹੂਗੀ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ ਰਹੂਗੀ ਜੀ। ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲੇ ਪੀਸ ਆ। ਇਹ ਤੁਹਾਨੂੰ ਪੀਸਾਂ ਦੇ ਉੱਪਰ ਤੁਹਾਨੂੰ ਆਫਰ ਹੈ ਜੀ, ਜੇਕਰ ਇੱਕ ਪੀਸ ਬਾਏ ਕਰ ਰਹੇ ਹੋ ਡੇਢ ਸੌ, ਜੇਕਰ ਪੰਜ ਪੀਸ ਲਓਗੇ ਤੇ ਸਾਡੇ ਕੋਲ ਤੁਹਾਨੂੰ ਪੰਜ ਸੌ ਦੇ ਪੰਜ ਪੀਸ ਪੈਣ ਵਾਲੇ ਆ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ। ਇਹਨਾਂ ਪੀਸਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਕਰੀਨ ਉੱਪਰ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਗਿਆ, ਉਸੇ ਨੰਬਰ ਉੱਪਰ ਤੁਹਾਨੂੰ ਅਸੀਂ ਕਾਲ ਕਰਨੀ ਹੈ ਤੇ ਤੁਸੀਂ ਆਪਣਾ ਆਰਡਰ ਬੁੱਕ ਕਰਨਾ। WhatsApp ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਸਾਡੇ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।